ਅਣਪਛਾਤੇ ਵਿਅਕਤੀਆਂ ਵੱਲੋਂ ਸਾਬਕਾ ਅਕਾਲੀ ਸਰਪੰਚ ਦਾ ਕਤਲ। ਰਾਮ ਤੀਰਥ ਨੇੜੇ ਪਿੰਡ ਖਿਆਲਾ ਕਲਾਂ ਦੇ ਸਾਬਕਾ ਅਕਾਲੀ ਸਰਪੰਚ ਸਰਬਜੀਤ ਸਿੰਘ ਜੈਲਦਾਰ ਦਾ ਅਣਪਛਾਤੇ ਵਿਅਕਤੀਆਂ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਦਿਨ ਦਿਹਾੜੇ ਬੇਰਹਿਮੀ ਨਾਲ ਕਤਲ ਕੀਤਾ ਗਿਆ। ਸੂਤਰਾਂ ਦਾ ਕਹਿਣਾ ਹੈ ਕਿ ਸਵੇਰੇ 11 ਕੁ ਵਜੇ ਘਰੋਂ ਬੰਬੀ ਤੇ ਗਏ ਸਨ, ਜਿੱਥੇ ਉਹਨਾਂ ਦਾ ਕਤਲ ਹੋ ਗਿਆ। ਇਸ ਘਟਨਾ ਦੀ ਜਾਣਕਾਰੀ ਮਿਲਦਿਆਂ ਮੌਕੇ ਤੇ ਪਹੁੰਚੀ ਪੁਲਿਸ ਦੇ ਉੱਚ ਅਧਿਕਾਰੀਆਂ ਵੱਲੋਂ ਜਾਂਚ ਸ਼ੁਰੂ ਕੀਤੀ ਹੈ। ਇਸ ਮੌਕੇ ਤੇ ਮ੍ਰਿਤਕ ਸਰਪੰਚ ਦੇ ਭਰਾ ਸੁਖਚੈਨ ਸਿੰਘ ਅਤੇ ਐਸਪੀ ਡਿਟੈਕਟਿਵ ਅੰਮ੍ਰਿਤਸਰ ਦਿਹਾਤੀ ਦੇ ਹਰਪਾਲ ਸਿੰਘ ਨੇ ਕਿਹਾ।
ਮੈਂ ਕਿਹਾ ਜੀ ਰਾਜਸੀ ਰੰਜਿਸ਼ ਨਾਲ ਹੀ ਹੋਇਆ ਜੀ ਜੋ ਕੁਝ ਵੀ ਹੋਇਆ।
ਇਹਨਾਂ ਦੇ ਬ੍ਰਦਰ ਵਾ।
ਬਾਕੀ ਇੱਥੇ ਮੇਰਾ ਇੱਕ ਭਤੀਆ ਤੇ ਇੱਕ ਭਣੇਵਾਂ, ਉਹ ਉਸੇ ਵੇਲੇ ਹੀ ਆਏ ਆ। ਉਹਨਾਂ ਬੰਦੇ ਕੋਈ ਭੱਜਦੇ ਆਂਦੇ ਸੀ, ਕੁਝ ਇੱਧਰ ਨੂੰ ਭੱਜਦੇ ਵੇਖੇ, ਮੁੰਡਾ ਇੱਥੇ ਪੱਠੇ ਵੱਢਦਾ ਸੀ, ਕੁਝ ਇਹਨੇ ਵੀ ਵੇਖਿਆ ਮੁੰਡਾ ਇੱਕ ਮੋਟਰਸਾਈਕਲ ਤੇ ਜਾਂਦਾ, ਬਾਕੀ ਕੋਈ ਪੈਦਲ ਪੂਦਲ ਭੱਜਦੇ ਵੇਖੇ ਉਹਨਾਂ ਨੇ।
ਤੇ ਕਿਹਨਾਂ ਨਾਲ ਰਾਸੀ ਰੰਜਿਸ਼ ਹੈਗੀ ਹੈ?
ਰਾਜਸੀ ਰੰਜਿਸ਼ ਪਿੰਡ ਦੇ ਵਿੱਚ ਹੀ ਆ। ਹੁਣ ਅਸੀਂ ਤੇ ਪਿੰਡ ਚੋਂ ਗਏ ਨੂੰ 15-16 ਸਾਲ ਹੋ ਗਏ, ਸ਼ਹਿਰ ਰਹਿੰਦੇ ਆ। ਤੇ ਪਿੰਡ ਦੇ ਵਿੱਚ ਆ ਜਿਹੜੇ ਵੋਟਾਂ ਵਾਟਾਂ ਦਾ ਹੀ ਜਿਹੜਾ ਹੁੰਦਾ ਆ, ਜਿਸ ਤਰ੍ਹਾਂ ਜੋ ਕਾਂਗਰਸੀ ਹੋ ਗਏ, ਜਿਸ ਤਰ੍ਹਾਂ ਇਹੋ ਜਿਹਾ ਹਿਸਾਬ ਕਿਤਾਬ ਜਿਸ ਤਰ੍ਹਾਂ।
ਇੱਕ ਤੁਹਾਡਾ ਕਤਲ ਕਿਹਨਾਂ ਨੇ ਕਰਾਇਆ?
ਇਹ ਹੁਣ ਤੇ ਇਨਵੈਸਟੀਗੇਸ਼ਨ ਤੋਂ ਬਾਅਦ।
ਤੁਹਾਨੂੰ ਕਿਹਦੇ ਤੇ ਸ਼ੱਕ ਹੈ ਕਿਸੇ ਤੇ?
ਹਾਂ, ਸ਼ੱਕ ਤੇ ਵੇਖੋ ਹੁਣ ਇਹ ਹੁਣ ਅਸੀਂ ਤਰ੍ਹਾਂ ਤਰ੍ਹਾਂ ਦੱਸ ਸਕਦੇ ਹਾਂ।
ਕਿਹਦੇ ਤੇ?
ਹੈਗਾ, ਮਤਲਬ ਪੁਰਾਣੀ ਰੰਜਿਸ਼ ਰਹੀ ਹੈ, ਵੋਟਾਂ ਵੋਟਾਂ ਕਰਨ ਚਲਦੀ ਰਹੀ ਹੈ, ਚੁਣਾਵਾਂ ਕਰਨ।
ਨਹੀਂ, ਤੁਹਾਡੇ ਪਰਿਵਾਰ 'ਚ ਆ ਕਿ ਬਾਹਰ ਆ, ਕਿ ਜਾਂ ਕਿ ਆਪਣੀ ਜਿਹੜੀ ਆ ਤੁਹਾਡੀ ਕੋਈ ਪਾਰਟੀ
ਕੀ
ਸ਼ਰੀਕੇ ਚ ਆ।
ਬਾਜੀ ਆ ਕਿ ਕਿੱਦਾਂ ਵਾ, ਕਿ ਕਿਹਦੇ ਉੱਪਰ ਸ਼ੱਕ ਤੁਹਾਨੂੰ?
ਪਾਰਟੀ ਬਾਜੀ ਹੋ ਸਕਦੀ ਹੈ।
ਹੋ ਸਕਦੀ ਆ।
ਹਾਂਜੀ,
ਤੁਹਾਡੇ ਭਰਾ ਕਿਹੜੇ ਟੈਨਿਓਰ ਚ ਰਹੇ, ਕਿਹੜੇ ਕਿਹੜੇ ਸਾਲ ਚ ਰਹੇ ਸੀ ਸਰਪੰਚ?
ਇਹ ਰਹੇ ਅੱਜ ਤੋਂ ਪਿਛਲੇ ਤੋਂ ਪਿਛਲੇ।
ਸਰਬਜੀਤ ਸਿੰਘ ਸਾਬਕਾ ਸਰਪੰਚ ਹੈ ਪਿੰਡ ਖਿਆਲੇ ਤੋਂ।
ਹੂੰ
ਇਹ ਅੱਜ ਆਪਣੇ ਖੇਤਾਂ 'ਚ ਸੁਬਾਹ ਆਏ ਸੀ ਤੇ ਉਹਨਾਂ ਦਾ ਨੌਕਰ ਜਿਹੜਾ ਇੱਥੋਂ ਅੱਗੇ ਮੋਟਰਾਂ ਚਲਾਉਣ ਗਿਆ ਸੀ ਤੇ ਜਦੋਂ ਉਹਨੇ ਆ ਕੇ ਵਾਪਸ ਆਣ ਕੇ ਦੇਖਿਆ, ਕਿਉਂਕਿ ਜਦੋਂ ਉਹ ਜਾ ਰਿਹਾ ਸੀ ਤੇ ਕੋਈ ਬੰਦਾ ਮੋਟਰਸਾਈਕਲ ਦੇ ਉੱਤੇ ਆਇਆ ਇਹਨਾਂ ਨੂੰ ਮਿਲਣ।
ਹੂੰ ਹੂੰ
ਜਦੋਂ ਵਾਪਸ ਆ ਕੇ ਦੇਖਿਆ ਸੀ ਤੇ ਇਹਨਾਂ ਨੂੰ ਇਹਨਾਂ ਦੀ ਧੌਣ ਦੇ ਉੱਤੇ ਜਿਹੜੇ ਤੇਜ਼ ਹਥਿਆਰ ਦੇ ਨਾਲ ਜਿਹੜੇ ਆ ਉਹ ਕਾਫੀ ਡੂੰਘੇ ਜ਼ਖਮ ਨੇ, ਜਿਨ੍ਹਾਂ ਨਾਲ ਉਹਨਾਂ ਦੀ ਮੌਤ ਹੋ ਗਈ ਹੈ। ਇਹਦੇ ਸਬੰਧ 'ਚ FIR ਦਰਜ ਕਰਕੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਔਰ ਹਰ ਐਂਗਲ ਤੋਂ ਇਹਦੀ ਜਿਹੜੀ ਪੜਤਾਲ ਕਰਕੇ ਜਲਦੀ ਤੋਂ ਜਲਦੀ ਇਹਨੂੰ ਟਰੇਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ
ਕੀ ਮਤਲਬ ਲੱਗਾ, ਕੋਈ ਸਿਆਸੀ ਰੰਜਿਸ਼ ਹੈ ਜੀ?
ਹੈ। ਇਹ ਨਹੀਂ ਕਿਹਾ ਜਾ ਸਕਦਾ, ਹਜੇ ਤਾਂ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਇਸ ਤੋਂ ਤਫਤੀਸ਼ ਤੋਂ ਬਾਅਦ ਹੀ ਪਤਾ ਲੱਗ ਸਕਦਾ।
ਸਰ, ਕੁਝ ਮੁੰਡਿਆਂ ਨੇ ਬਾਕੀ ਮੁੰਡੇ ਵੀ ਵੇਖੇ ਆ ਭੱਜਦੇ ਭੁੱਜਦੇ ਜਾਂ ਕੁਝ ਪਤਾ ਲੱਗਾ ਸੀ ਕੋਈ ਰਿਸ਼ਤੇਦਾਰ ਉਸ ਤੋਂ ਘਟਨਾ ਤੋਂ ਥੋੜੀ ਦੇਰ ਬਾਅਦ ਹੀ।
ਸਾਡੇ ਕੋਲ ਕੋਈ ਸਾਹਮਣੇ ਸਾਨੂੰ ਨਹੀਂ ਕਿਸੇ ਨੇ ਦੱਸਿਆ, ਜੇ ਤੁਹਾਨੂੰ ਦੱਸਿਆ ਪਲੀਜ਼ ਸਾਨੂੰ ਦੱਸ ਦਿਓ।
ਜੀ
ਸਾਡੇ ਨਾਲ ਤਾਂ ਕਿਸੇ ਨੇ ਗੱਲ ਕੀਤੀ ਵੀ ਸਾਨੂੰ ਕੋਈ ਦੌੜਿਆ ਜਾਂਦਾ ਵੇਖਿਆ ਜਾਂ ਕੋਈ ਗੱਲ ਹੋਈ।
ਜੀ ਸਰ, ਉਹ ਕਹਿੰਦੇ ਗਰਦਨ ਕੱਟ ਦਿੱਤੀ ਗਈ ਬਿਲਕੁਲ ਉਹਦੀ।
ਤੇਜ਼ ਹਥਿਆਰ ਨਾਲ ਕਾਫੀ ਡੂੰਘੇ
ਬੈਕ ਤੋਂ ਮਾਰਿਆ ਨਾ, ਬੈਕ ਤੋਂ
ਜ਼ਖਮ।
ਇਹ ਅਕਾਲੀ ਸਰਪੰਚ ਸੀਗੇ ਸਾਬਕਾ?
ਮਾਰਿਆ। ਹੂੰ।
ਇਹ ਭੈਣੀ ਸਾਹਿਬ ਵਾਲਿਆਂ ਦੇ ਨਾਲ ਵੀ ਇਹਨਾਂ ਦਾ ਕਾਫੀ ਆਉਣ ਜਾਣ ਸੀ ਤੇ ਇਹ ਜਿਹੜੇ ਨੇ ਮਤਲਬ ਜ਼ਿਆਦਾਤਰ ਇਹ ਸਮਾਜ ਸੇਵੀ ਆਦਮੀ ਸੀ।